ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਮੁਗਲ ਚੱਕ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਇਹ ਪਿੰਡ ਦੋਸਤੋ ਤਰਨਤਾਰਨ ਤੋਂ ਤਕਰੀਬਨ ਕੋਈ 5-7 ਕਿਲੋਮੀਟਰ ਦੀ ਦੂਰੀ ਤੇ ਆ। ਜੰਡੋਕੇ ਸਰਹਾਲੀ ਬਿਲਕੁਲ ਲਾਗੇ, ਰੂੜੇ ਅਸਲ ਪਿੰਡ, ਚਤਾਲਾ, ਬਲੀਪੁਰ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਅੱਜ ਆਪਣੀ ਵੀਡੀਓ ਪਹਿਲੀ ਆ ਵੀਰ ਗੁਰਜੰਟ ਸਿੰਘ ਉਹਨਾਂ ਦੇ ਘਰੋਂ। ਚਾਰ ਨਗ ਤੁਹਾਨੂੰ ਦਿਖਾਉਣੇ ਆ, ਤਿੰਨ ਵਹਿੜਾਂ ਦਿਖਾਵਾਂਗੇ, ਇੱਕ ਮੱਝ ਦਿਖਾਵਾਂਗੇ। ਸੂਏ ਸਵਾਏ ਪਸ਼ੂ ਦੋ ਹੋਣਗੇ, ਠੀਕ ਹੈ ਜੀ, ਦੋ ਗੱਬਣ।
ਤਾਂ
ਤਰੀਕ ਅੱਜ ਕਿਸਾਨ ਵੀਰੋ 16 ਜੂਨ ਤੇ ਸਮਾਂ ਕੋਈ ਮਾਰਨਿੰਗ ਦੇ 10, 10:30 ਵਜੇ ਦਾ ਟਾਈਮ ਆ। ਇੱਕ ਵੱਡੀ ਵੱਛੀ ਦਿਖਾ ਦਿਆਂਗੇ ਤੁਹਾਨੂੰ, ਦੋ ਦੰਦ ਦੋਂਦੀ ਵੱਛੀ ਆ, ਪਿਓਰ ਕਨਫਰਮ। ਕੋਈ ਭਰਾ ਮੂੰਹ ਫੜ ਕੇ ਤਸੱਲੀ ਕਰ ਸਕਦਾ, ਵੈਸੇ ਮੂੰਹੋਂ ਦੰਦੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਕਨਫਰਮ ਕਰਾ ਦਿਆਂਗੇ।
ਦਿਖਾ ਦਾ ਕੋਈ ਨੀ।
ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਗੁਰਜੰਟ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਵੀਰੇ ਠੀਕ ਠਾਕ ਹੈ?
ਠੀਕ ਠਾਕ, ਵਧੀਆ ਜੀ।
ਲੈ ਵੀ ਗੁਰਜੰਟ ਵੀਰ, ਵੀਡੀਓ ਪਹਿਲੀ ਆਪਣੀ, ਮਾਲ ਪਸ਼ੂ ਵਪਾਰ ਦਾ ਕੰਮ ਤੁਸੀਂ ਕਾਫੀ ਲੰਬੇ ਸਮੇਂ ਤੋਂ ਕਰਦੇ ਆ ਰਹੇ ਜੇ।
ਹਾਂਜੀ ਹਾਂਜੀ।
ਤੇ ਚਾਰ ਅੱਜ ਐਨੀਮਲ ਨੇ ਆਪਣੇ ਕੋਲ, ਇੱਕ ਮੱਝ ਦਿਖਾ ਦਈਏ, ਤਿੰਨ ਵਹਿੜਾਂ ਨੇ, ਦੋ ਵਹਿੜਾਂ ਸੂਈਆਂ ਸਵਾਈਆਂ।
ਹਾਂਜੀ
ਗੁਰਜੰਟ, ਪਹਿਲੇ ਨੰਬਰ ਤੋਂ ਸ਼ੁਰੂਆਤ ਕਰਾਂਗੇ ਵੀਰ। ਇੱਕ ਵੱਛੀ ਆਪਣੇ ਕੋਲ ਬਹੁਤ ਪਿਆਰੀ ਆ, ਹਾਈਟ ਕੱਦ ਫੁੱਲ ਬੜਾ, ਫੁੱਲ ਵੱਡਾ, ਸੂਈ ਸਵਾਈ ਤਾਜੀ ਆ।
ਹਾਂਜੀ।
ਕਿੰਨੇ ਕੁ ਦਿਨ ਹੋ ਗਿਆ ਜਿਹਨੂੰ ਸੂਈ ਨੂੰ?
ਇਹਨੂੰ ਹੋ ਹੀ ਗਿਆ 8-9 ਦਿਨ।
8-9 ਕੁ ਦਿਨ।
ਹਾਂਜੀ।
ਮਗਰ ਵੱਛੀ ਆ ਗਈ ਆ।
ਮਗਰ ਵੱਛੀ।
ਤੇ ਦੁੱਧ ਇਸ ਵਕਤ ਕਿੰਨਾ ਚਵਾ ਦਈਏ?
ਦੁੱਧ ਭਾਈ ਦੱਸਣ ਨੂੰ ਤਾਂ ਭਾਵੇਂ 16 17 ਦੱਸੀ, 14 ਕਿਲੋ ਆਪਾਂ ਠੰਡਾ ਕਰਕੇ ਦਵਾਂਗੇ।
14 ਕਿਲੋ।
ਹਾਂਜੀ।
ਲਓ ਵੀ ਕਿਸਾਨ ਵੀਰੋ, 14 ਕਿਲੋ ਦੁੱਧ ਜਿਹੜਾ ਠੰਡਾ ਕਰਕੇ ਇਸ ਵੈੜ ਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਵੱਛੀ ਨੂੰ ਜਨਮ ਦਿੱਤਾ। ਕੱਦ ਹਾਈਟ ਪਹਿਲਾਂ ਹੀ ਦੱਸ ਦਿੰਨੇ ਆ, ਦੂਰੋਂ ਨੇੜਿਓਂ ਕਿਸੇ ਨੇ ਸੌਦਾ ਕਰਨਾ, ਕੱਦ ਹਾਈਟ ਫੁੱਲ ਵੱਡਾ। ਤੇ ਬਾਕੀ ਦੰਦੀ ਆਪਾਂ ਇੱਕ ਵਾਰੀ ਤੁਹਾਨੂੰ ਚੈੱਕ ਕਰਾ ਕੇ ਫੇਰ ਵੱਛੀ ਖੋਲ ਕੇ ਤੋੜ ਕੇ ਦਿਖਾਵਾਂਗੇ। ਸੋ ਕਿਉਂਕਿ ਦੋ ਦੰਦ ਵੱਛੀ ਆ ਤੇ ਕਨਫਰਮ ਆਪਾਂ ਜ਼ਰੂਰ ਕਰਾਵਾਂਗੇ, ਠੀਕ ਹੈ ਜੀ। ਆਹ ਦੇਖੋ, ਆਹ ਦੇਖੋ ਜੀ, ਪਿਓਰ ਜਿਹੜੀ ਦੋ ਦੰਦ ਵੱਛੀ ਆ, ਠੀਕ ਹੈ ਜੀ। ਆਹ ਕਰੋ ਚੈੱਕ। ਸੋ ਬਹੁਤ ਪਿਆਰੀ ਵੱਛੀ ਆ, ਹਾਈਟ ਲੈਂਥ ਪੂਰੀ ਆ। ਖੋਲ ਕੇ ਤੋੜ ਕੇ ਦਿਖਾਉਣੇ ਆ। ਮਗਰ ਵੱਛੀ ਆਹ ਫੀਮੇਲ ਕਾਫ, 9-10 ਕੁ ਦਿਨਾਂ ਦਾ ਬੱਚਾ ਹੈ, ਠੀਕ ਹੈ ਜੀ।
ਹੋਰ
9-10 ਕੁ ਦਿਨ ਦਾ ਸਮਾਂ ਹੋ ਗਿਆ ਇਸ ਵੈੜ ਨੂੰ ਸੂਈ ਨੂੰ। ਤੇ ਬਾਕੀ ਹਾਈਟ ਲੈਂਥ ਵੱਖਰੀ ਹੈਗੀ ਹੈ ਦੋਸਤੋ ਜਿਹੜੀ। ਬਾਕੀ ਅੱਡਰ ਦੀ ਕੁਆਲਿਟੀ ਤੁਸੀਂ ਚੈੱਕ ਕਰੋ, ਕੰਪੈਕਟ ਜਿਹਾ ਅੱਡਰ, ਫਿਕਸ ਹਵਾਨਾ ਲੇਵਾ ਤੇ ਮੁੱਠੀ ਮੁੱਠੀ ਥਣ। ਸੋ ਚੰਗੀ ਸੇਵਾ ਕਿਸੇ ਭਰਾ ਦੀ ਗਾਂ ਫਾਰਮਰ ਵੀਰ ਦੀ ਰਹੀ ਤਾਂ ਦੁੱਧ ਦੋਸਤੋ ਭਾਵੇਂ ਮੇਰਾ ਵੀਰ ਕੋਈ 15 16 ਜਾਂ 16 ਤੋਂ ਪਲੱਸ ਵੀ ਚਵਾਈ ਕਰ ਲਿਓ। ਇਸ ਵਕਤ ਕੋਈ ਸਟਾਰਟਿੰਗ ਦੇ ਵਿੱਚ 14 ਕਿਲੋ ਜਿਹੜਾ ਬਿਲਕੁਲ ਠੰਡਾ ਕਰਕੇ ਦੁੱਧ ਤੁਸੀਂ ਮਿੰਤੀ ਦਾ ਇਸ ਘਰੋਂ ਚੈੱਕ ਕਰਕੇ ਲੈ ਕੇ ਜਾ ਸਕਦੇ ਜੀ। ਕੰਪੈਕਟ ਅੱਡਰ, ਨਿੱਗਰ ਲੇਵਾ ਤੇ ਬਾਕੀ ਥਣ ਕਰਮ ਵਾਲੀ ਨੂੰ ਮੁੱਠੀ ਮੁੱਠੀ ਲੱਗਾ, ਠੀਕ ਆ ਜੀ। ਸੋ ਬਾਕੀ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ ਜੀ। ਵੱਛੀ ਵੱਡੀ ਆ ਤੇ ਕ੍ਰਾਸ ਬਰੀਡ ਦੇ ਵਿੱਚ ਹੀ ਆ ਜਾਂਦੀ ਹੈ। ਕੋਈ ਵੀਰ ਜਿੱਦਾਂ ਇੱਕ ਆਪਾਂ ਫੇਸ ਕੁਆਲਿਟੀ ਵੇਖੀਏ ਤੇ ਡੂੰਘ ਉਸੇ ਤਰ੍ਹਾਂ ਦੋਨਾਂ ਅੱਖਾਂ ਦੇ ਵਿੱਚ ਜਰਸੀ ਨਾਲ ਕੋਈ HF ਦਾ ਕ੍ਰਾਸ ਲਾ ਲਿਓ। ਪੂਰੀ ਵੱਡੀ ਹਾਈਟ ਕੱਦ ਤੇ ਬਾਕੀ ਚਵਾਈ ਦੀ ਗੁਰਜੰਟ ਪੂਰੀ ਓਕੇ ਵੀਰੇ?
ਬਿਲਕੁਲ ਓਕੇ, ਐਡੇ ਐਡੀ ਮੋਟੀ ਧਾਰ ਹੋ ਗਈ।
ਠੀਕ ਆ ਵੀਰੇ, ਠੀਕ ਆ।
ਹਾਂਜੀ।
ਬਾਕੀ ਇਹਨੂੰ ਕਰਮ ਵਾਲੀ ਨੂੰ ਤਾਂ ਨਿਆਣਾ ਨਿਊਣਾ ਪਾਉਣ ਦੀ ਵੀ ਲੋੜ ਨਹੀਂ ਪੈਣੀ।
ਕੁਛ ਨਹੀਂ, ਏਦਾਂ ਹੀ।
ਬਿਲਕੁਲ। ਤੇ ਕੀ ਮੁੱਲ ਕਰਦੇ, ਡਿਮਾਂਡ ਕੀ ਰਹੂ ਇਹਦੀ?
ਹਾਂਜੀ।
ਆਹ ਦੇਖੋ ਜੀ।
ਮੁੱਲ ਮੈਂ ਤਾਂ ਤੁਸੀਂ ਦੱਸ ਦਿਓ, ਪਹਿਲੀ ਵਾਰ ਵੀਡੀਓ ਪਾਉਣੀ ਆਪਾਂ।
ਹਾਂ ਗੁਰਜੰਟ ਵੀਰੇ, ਕੋਈ ਨਹੀਂ। ਆਹ ਵੇਖੋ ਜੀ ਚਵਾਈ ਇੱਕ ਵਾਰੀ, ਠੀਕ ਹੈ ਜੀ। ਇਹ ਦੋਸਤੋ ਅਗਲਾ ਇੱਕ ਪਿਛਲਾ ਥਣ ਆ, ਬਹਿਣੀ ਵਾਲਾ ਤੇ ਇੱਕ ਬਹਿਣੀ ਵਾਲਾ ਅਗਲਾ ਪਿਛਲਾ ਥਣ, ਠੀਕ ਹੈ। ਆਹ ਵੇਖੋ,
ਉੱਤੋਂ ਫੜ ਮੜਿਆ।
ਸੋ ਕੋਈ ਭੂਰ ਨਹੀਂ ਤੇ ਕੋਈ ਛੱਟਾ ਨਹੀਂਗਾ, ਚਵਾਈ ਪੂਰੀ ਬੰਬੇ ਪਾਸ ਲੱਗੀ ਹੈ ਕਰਮਾਲੀ ਨੂੰ, ਠੀਕ ਹੈ ਜੀ। ਸਵਾਦ ਆ ਜਾਊਗਾ ਜਿਹੜਾ ਭਰਾ ਲੈ ਜਾਊਗਾ, ਚਵਾਈ ਕਰਕੇ ਵੀ ਆਨੰਦ ਲਾਓਗੇ ਤੁਸੀਂ। ਬਾਕੀ ਵੱਛੀ ਵੈਸੇ ਵੀ ਬਹੁਤ ਖੂਬਸੂਰਤ ਹੈ। ਲੈ ਵੀ ਗੁਰਜੰਟ ਵੀਰ, ਬੋਲਦੇ ਮੁੱਲ ਕੀ ਡਿਮਾਂਡ ਰਹੂਗੀ?
ਮੁੱਲ ਮੈਂ ਤਾਂ ਨਾ ਪਹਿਲੀ ਵੀਡੀਓ ਪਾਉਣੀ, ਤੁਸੀਂ ਦੱਸ ਦਿਓ।
ਆ ਨਹੀਂ ਨਹੀਂ, ਫਿਰ ਵੀ ਦੱਸੋ ਤੁਸੀਂ ਮੁੱਲ, ਤੁਹਾਡੇ ਤੋਂ ਕਰਾਉਣੇ ਆਪਾਂ, ਤੁਸੀਂ ਦੱਸਣੇ ਆ, ਬਾਕੀ ਆਪਾਂ ਛੋਟ ਕਰਾਵਾਂਗੇ ਜਿੰਨੀ ਹੋ ਸਕੀ ਵੀਰ।
75 ਦੀ ਦੇ ਦਈਏ, 75,000 ਦੀ ਵੱਛੀ ਦੇ ਦਈਏ ਜੀ।
75,000 ਦੀ ਹੱਕ ਵੀ ਬਣਦਾ, ਚਲੋ 75,000 ਦੀ ਦੇਣੀ ਵੀ ਚਾਹੀਦੀ ਆ।
ਹਾਂਜੀ, ਦੇਖ ਲਓ। ਹਾਂਜੀ
ਨਵਾਂ ਅੰਗ ਆ, ਦੋ ਦੰਦ ਵੱਛੀ ਆ। ਬਾਕੀ ਇਹੋ ਜਿਹਾ ਦੋਸਤੋ ਖੂਬਸੂਰਤ ਪਸ਼ੂ ਜਿਹੜੇ ਭਰਾ ਨੇ ਅੱਗੋਂ ਵੇਚਿਆ ਹੋਊਗਾ ਉਹਨੇ ਕਿੰਨੇ ਦਾ ਵੇਚਿਆ ਹੋਊਗਾ, ਠੀਕ ਆ ਜੀ। ਤੇ 75,000 ਵੀਰ ਗੁਰਜੰਟ ਮੰਗ ਕਰਨ ਡਿਆ, ਤੇ ਵੀਰ ਗੁਰਜੰਟ 75 ਨਹੀਂ 72,000 ਦੇ ਵਿੱਚੋਂ ਕਰਦੇ ਮਾਨਤਾਨ,
ਹਾਂ, ਕੋਈ ਨਹੀਂ, ਕਰ ਦਾਂਗਾ ਜੀ, ਕਰ ਦਾਂਗਾ ਜੀ,
ਠੀਕ ਹੈ ਭਰਾ। ਸੋ ਕਰਤੀ ਖੁੱਲਾ ਡੁੱਲਾ ਜਿੰਨਾ ਵੀ ਮਾਨਤਾਨ ਹੋ ਸਕਿਆ, 72,000 ਦੇ ਵਿੱਚੋਂ ਕਿਸਾਨ ਵੀਰੋ ਮਾਨਤਾਨ ਹੋ ਜਾਊਗਾ।
ਕੋਈ ਗੱਲ ਨਹੀਂ।
ਸੋ ਚਾਹਵਾਨ ਭਰਾ ਆ ਕੇ ਆਪਣੀ ਅੱਖੀ ਵੇਖ ਲਓ, ਤਸੱਲੀ ਕਰ ਲਿਓ ਜੇ। ਵੱਛੀ ਬਹੁਤ ਪਿਆਰੀ ਹੈ, ਠੀਕ ਹੈ ਜੀ। ਵੈਸੇ ਜਿਹੜੇ ਭਰਾ ਨੇ ਘਰੋਂ ਵੇਚਣੀ ਆ, ਕਿਸੇ ਵੀਰ ਦੀ ਵੀ ਗੱਲ ਕਰ ਲਈਏ, ਹਰੇਕ ਵੀਰ ਨੇ ਆਖਣਾ ਵੀ ਆਪਾਂ ਕੋਈ 80-85 ਹਜ਼ਾਰ ਦੀ ਇਹੋ ਜਿਹੀ ਸ਼ੈ ਵੇਚੀਏ, ਜੇਕਰ ਘਰੋਂ ਵੇਚਣੀ ਆ। ਇਹ 72,000 ਦੀ ਵੈੜ ਮਿਲ ਜੂਗੀ ਤੁਹਾਨੂੰ, ਮਾਨਤਾਨ ਹੋਊਗਾ ਵਿੱਚੋਂ। ਇੱਕ ਸੈਕਿੰਡ ਨੰਬਰ ਤੇ ਗੁਰਜੰਟ ਇੱਧਰ ਆ ਜਾ।
ਹਾਂਜੀ,
ਆਹ ਵੈੜ ਆਪਣੇ ਕੋਲ ਵੀ ਸੂਆ ਕਿੰਨਵਾਂ ਸੂਈ ਆ?
ਇਹ ਦੂਜੇ ਸੂਏ ਸੂਈ ਆ ਜੀ।
ਲਓ ਵੀ ਇਹ ਦੂਜਾ ਸੂਆ ਕਿਸਾਨ ਵੀਰੋ ਵੈੜ ਸੂਈ ਆ।
ਬਾਕੀ ਇਹ ਵੀ ਬਹੁਤ ਠੰਡੀ ਆ,
ਬਾਕੀ ਅਡਰ ਕੁਆਲਿਟੀ ਚੈੱਕ ਕਰੋ, ਸੋਹਣਾ ਹਵਾਨਾ ਲੇਵਾ ਕਰਮ ਵਾਲੀ ਦਾ, ਥਣ ਇਹਦਾ ਵੀ ਮੁੱਠੀ ਮੁੱਠੀ ਆ, ਤੇ ਮਗਰ ਇਹਦੇ ਵੀ ਵੱਛੀ ਆ ਗਈ।
ਮੋਠੀ ਤਾਂ ਬਹੁਤ ਵਧੀਆ ਚਵਾਈ, ਵੱਛੀ ਵੱਛੀ।
ਤੇ ਇਹਦੇ ਥੱਲੇ ਇਸ ਵਕਤ ਦੁੱਧ ਕਿੰਨਾ?
ਇਸ ਲਈ ਦੁੱਧ 10 ਤੋਂ ਬਾਹਰ ਆਪਾਂ 10 ਕਿਲੋ ਦਵਾਂਗੇ।
10 ਕਿਲੋ, ਠੀਕ ਹੈ।
ਹਾਂਜੀ,
ਤੇ ਚਵਾਈ ਇਹਨੂੰ ਵੀ ਫਿਰ ਉਹੋ ਜਿਹੀ ਲੱਗੀ ਆ, ਕਿਲੋ ਦੁੱਧ, ਦੂਜਾ ਸੂਆ, ਵੱਛੀ ਮਗਰ ਆ।
ਚਵਾਈ ਇੱਕ ਨੰਬਰ ਲੱਗੀ।
ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ ਜੀ, ਆ ਵੇਖੋ। ਸੋ ਢਾਂਚਾ ਹਾਈਟ ਲੈਂਥ ਦੀ ਗੱਲ ਕਰੀਏ ਤਾਂ ਹਾਈਟ ਮੀਡੀਅਮ ਦੇ ਵਿੱਚ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਬਾਕੀ ਥੱਲਿਓਂ ਹਵਾਨੇ ਲੇਵੇ ਦੀ ਵੀ ਕਰਮ ਵਾਲੀ ਪੂਰੀ ਖਰੀ ਆ, ਚਾਰੇ ਥਣ ਆ, ਫਾੜੀ ਵਾਲਾ ਲੇਵਾ ਹੈ, ਠੀਕ ਆ ਜੀ। ਸੋ ਚਵਾਈ ਦੁੱਧ 10 ਕਿਲੋ ਜਾਂ 10 ਕਿਲੋ ਤੋਂ ਬਾਹਰ ਬਾਹਰ ਆ, 10 ਕਿਲੋ ਪੱਕਾ ਮੰਨ ਕੇ ਸੌਦਾ ਲਾ ਲਿਓ ਤੁਸੀਂ। ਵੱਛੀ ਮਗਰ ਆ, ਠੀਕ ਆ ਜੀ। ਸੂਆ ਦੂਜਾ, ਕੋਈ 7 ਕੁ ਦਿਨਾਂ ਦੇ ਅੰਦਰ ਵਾਰੀ ਸਮਾਂ, ਹਫਤੇ ਦੇ ਅੰਦਰ ਵਾਰੀ ਨੂੰ ਅੱਜ ਟਾਈਮ ਹੋ ਗਿਆ ਸੂਈ ਨੂੰ।
ਪਾਣੀ ਪੀ ਲੈਂਦੇ, ਪਾਣੀ ਪੀ ਲੈਂਦੇ, ਪਾਣੀ ਪੀਣਾ ਹੋਣਾ।
ਆਹ ਦੇਖੋ, ਠੀਕ ਹੈ। ਓਕੇ ਗੁਰਜੰਟ ਵੀਰ, ਕੀ ਇਹਦਾ ਲੈਣ ਦੇਣ ਮੁੱਲ ਕੀ ਰਹੂਗਾ?
ਇਹਦਾ ਵੇਖ ਲਓ, ਮੈਂ ਤਾਂ ਤੁਸੀਂ ਦੱਸ ਦਿਓ।
ਨਹੀਂ ਤੁਸੀਂ ਦੱਸੋ ਗੁਰਜੰਟ ਵੀਰ, ਤੁਹਾਡੀ ਸ਼ੈ ਆ, ਤੁਸੀਂ ਦੱਸੋ। ਮਾਨਤਾਨ ਕੋਈ ਨਹੀਂ, ਜਿੰਨਾ ਹੋ ਸਕਿਆ ਆਪਾਂ ਕਰਵਾ ਦਿੰਦੇ ਆ।
55 ਦੀ ਦੇ ਦਈਏ,
55 ਦੀ ਇੱਕੋ ਇੱਕ ਹੀ ਗੱਲ ਕਰ ਦਈਏ, ਨਾ 55 ਨਾ 54 ਤੇ ਨਾ ਹੀ 53 ਹੈ।
ਕਰ ਦਿਓ ਤੁਸੀਂ ਫਿਰ, ਉਹੀ ਕਰ ਦਿਓ।
ਮੈਂ ਨਾ 52 ਵੀ ਰਹਿਣ ਦੀ, 50,000 ਦੇ ਵਿੱਚੋਂ ਗੁਰਜੰਟ ਵੀਰ ਮਾਨਤਾਨ ਕਰੀਏ ਆ ਕਰਦੀ ਖੁਸ਼ੀ ਨਾਲ ਕੇ।
ਉਹ ਕਰ ਦਾਂਗਾ ਥੋੜਾ ਬਹੁਤਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰ ਦਾਂਗੇ।
ਲਾ ਵੀ ਇਹ ਵੀਰ ਨੇ ਜ਼ਿੰਮੇਵਾਰੀ ਸੁੱਟਤੀ ਆਪਣੇ ਤੇ, ਆਂਦਾ ਵੀ ਪਹਿਲੀ ਵੀਡੀਓ ਆ ਵੀ ਜਿੱਥੇ ਕੁ ਲੱਗਦਾ ਉੱਥੇ ਕੁ ਵੀਰਾਂ ਨੂੰ ਦਵਾ ਦੇ, ਠੀਕ ਆ ਜੀ।
ਆ ਪਹਿਲੀ ਵੀਡੀਓ ਪਾਉਣੀ ਆਪਾਂ। ਹਾਂਜੀ,
ਸੋ 50,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ ਤੇ ਬਾਕੀ ਤੁਸੀਂ ਸੰਪਰਕ ਕਰ ਹੀ ਲੈਣਾ, ਠੀਕ ਆ। ਆਹ ਵੇਖੋ,
ਬੱਚਾ ਛੱਡਦਾ ਮਾੜਾ ਜਿਹਾ।
ਆਹ ਦੇਖਿਆ ਜੀ, ਠੀਕ ਆ ਜੀ। ਸੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਇਧਰੋਂ। ਆਹ ਵੇਖੋ, ਲਓ ਜੀ, ਅਗਲੇ ਪਿਛਲੇ ਥਣਾਂ ਦਾ ਚੋਣ ਕਰੋ ਚੈੱਕ। ਲੈ ਜੀ, ਸੋ 50,000 ਦੇ ਵਿੱਚੋਂ ਦੋਸਤੋ ਹੋਊਗਾ ਮਾਣ ਤਾਨ, ਠੀਕ ਆ ਜੀ, ਕਰ ਲਿਓ ਸੰਪਰਕ। ਚੰਗੀ ਹੈ ਵੈੜ, ਸਾਫ ਸੁਥਰੀ ਹੈ, ਮਗਰ ਵੱਛੀ ਹੈ। ਚਲੋ ਇਹ ਵਾਧੇ ਦਾ ਕੰਮ ਆ ਵੀ ਮਗਰ ਵੱਛੀ ਕੋਈ ਭਰਾ ਸ਼ੌਂਕ ਨਾਲ ਅੱਗੇ ਸਾਂਭ ਲਊਗਾ, ਠੀਕ ਆ। ਸੋ ਪਸੰਦ ਆਊਗੀ ਭਰਾਵਾਂ ਨੂੰ, ਪਾ ਲਓ ਹੱਥ। ਇੱਕ ਇੱਧਰ ਤੁਹਾਨੂੰ ਇੱਕ ਵੈੜ ਦਿਖਾ ਦਿੰਦੇ ਆ, ਜਰਸੀ ਨਸਲ ਬਰੀਡ ਦੇ ਵਿੱਚ ਦੋਸਤੋ ਇਹ ਵੈੜ ਆ ਗਈ ਆ, ਬਹੁਤ ਖੂਬਸੂਰਤ ਵੱਛੀ ਆ। ਤੇ ਇਹ ਗੁਰਜੰਟ ਵੀਰ ਸੂਆ ਤੁਸੀਂ ਦੱਸਿਆ ਤਾਂ ਵੀ ਦੂਜਾ ਸੂਣਾ ਦੀ ਅੱਗੇ, ਦੂਜਾ ਸੂਆ।
ਇਹ ਦੂਜੇ ਸੂਏ ਸੂਣਾ ਜੀ। ਹਾਂਜੀ, ਬਹੁਤ ਚੰਗੀ ਪਲੀ ਪਲੀ ਬਹੁਤ ਆ।
ਵੈੜ ਇਹ ਵੀ ਫੁੱਲ ਜ਼ਬਰਦਸਤ ਆ ਹਨਾ। ਬਿਲਕੁਲ ਬਿਲਕੁਲ, ਗੋਲਾ ਗਾਲਾ ਕਿਸਾਨ ਵੀਰੋ ਇੱਕ ਵਾਰੀ ਚੈੱਕ ਕਰੋ ਤੁਸੀਂ, ਪਲੀ ਸਾਂਭੀ ਪੂਰੀ ਆ, ਬਿਲਕੁਲ ਸਮਾਲ ਸਾਈਜ਼ ਫੇਸ, ਛੋਟਾ ਕੰਨ।
ਹਾਂਜੀ ਹਾਂਜੀ,
ਤੇ ਵਹਿੜਾਂ ਜਿਹੜੀਆਂ ਆਪਾਂ ਪੰਜਾਬ ਵਾਲੀਆਂ ਜਰਸੀਆਂ ਵੇਖਦੇ ਆ, ਓਡਾ ਕਾ ਇਹਦਾ ਹਾਈਟ ਕੱਦ ਹੈਗਾ ਵਹਿੜ ਦਾ।
ਠੰਡੀ ਬਹੁਤ ਜ਼ਿਆਦਾ ਆ, ਸਿਰਫ ਇਹ ਗੱਡੀ ਸਵੇਰੇ ਆਈ ਤਾਂ ਕਰਕੇ ਕਰਦੀ ਥੋੜਾ ਜਿਹਾ।
ਠੀਕ ਹੈ ਵੀਰੇ, ਲਓ ਠੀਕ ਹੈ ਜੀ। ਅੱਜ ਹੀ ਮਾਰਨਿੰਗ ਜਿਹੜੀ ਦੋਸਤੋ ਐਂਟਰੀ ਹੋਈ ਹੈ ਇਹਦੀ, ਤਾਂ ਕਰਕੇ ਪਸ਼ੂ ਥੋੜਾ ਜਿਹਾ ਕਿਤੇ ਨਾ ਕਿਤੇ ਆਪਾਂ ਤੋੜ ਕੇ ਦਿਖਾਵਾਂਗੇ ਤੁਹਾਨੂੰ। ਥੋੜਾ ਜਿਹਾ ਕਿਤੇ ਨਾ ਕਿਤੇ ਪਸ਼ੂ ਕਾਹਲਾ ਜ਼ਰੂਰ ਪੈਂਦਾ। ਬਾਕੀ ਵੇਨਸ ਵੂਨਸ ਕਾਫੀ ਆ ਲੇਵੇ ਤੇ, ਬਾਕੀ ਮਿਲਕ ਵੇਨ ਵੀ ਕਾਫੀ ਮੋਟੀ ਆ। ਤੇ ਨੋਕ ਵਾਲਾ ਥਣ ਲੱਗਾ ਕਰਮਾਂ ਵਾਲੀ ਨੂੰ। ਦੂਜਾ ਸੂਆ ਇਸ ਵੈੜ ਨੇ ਸੂਣਾ। ਤੇ ਇਹ ਗੁਰਜੰਟ ਲੈ ਜਾਓ ਤੇ ਨਾ ਜੇ ਤੁਸੀਂ ਦੱਸਿਆ 15 ਤੋਂ 18 ਕੁ ਦਿਨ।
15 ਤੋਂ 18 ਦਿਨ ਖੜੂਗੀ ਜੀ।
ਠੀਕ ਹੈ ਵੀਰੇ। ਲਓ ਵੀ 15 ਤੋਂ ਦੋਸਤੋ 18 ਕੁ ਦਿਨ ਦਾ ਆਈਡੀਆ ਹੈਗਾ, 15 18 ਕੁ ਦਿਨ ਇਹ ਲੈ ਜੂਗੀ। ਆਪਾਂ ਖੋਲ ਕੇ ਤੁਹਾਨੂੰ ਇਹ ਵੀ ਤਸੱਲੀ ਨਾਲ ਤੋਰ ਕੇ ਦਿਖਾ ਦਿੰਦੇ ਆ। ਬਾਕੀ ਫੇਸ ਕੁਆਲਿਟੀ, ਮੂੰਹ ਮੱਥਾ ਤੁਸੀਂ ਚੈੱਕ ਕਰੋ, ਪਲੀ ਪਲੀਤੀ ਪੂਰੀ ਹੈ ਕਰਮਾਂ ਵਾਲੀ, ਠੀਕ ਆ। ਆਹ ਦੇਖੋ, ਸੋ ਸੋਹਣਾ ਢਾਂਚਾ, ਹਾਈਟ ਪਹਿਲਾਂ ਵੀ ਜ਼ਿਕਰ ਕਰ ਦਿੱਤਾ ਆਪਾਂ। ਇੱਕ ਪੰਜਾਬ ਵਾਲੀ ਜਰਸੀ ਵੇਖ ਲਈ ਸੀ, ਇਹ ਵੇਖ ਲਈ, ਇੱਕ ਗੱਲ ਹੀ ਆ। ਰੰਗ ਲਾਲ ਆ ਪੂਰਾ, ਠੀਕ ਆ ਜੀ, ਰੈੱਡ ਕਲਰ ਦੇ ਵਿੱਚ ਆ ਤੇ ਮੁੱਠੀ ਮੁੱਠੀ ਥਣ ਆ ਕਰਮਾਂ ਵਾਲੀ ਨੂੰ। ਬਾਕੀ ਸਪੇਸ ਗੈਪ ਜਿਵੇਂ ਜਿਵੇਂ ਲੇਵਾ ਭਰਿਆ, ਲੇਵੇ ਦੇ ਵਿੱਚ ਦੋਸਤੋ ਜਾਂ ਥਣਾਂ ਦੇ ਵਿੱਚ ਸਪੇਸ ਗੈਪ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਵੇਖਣ ਦੇ ਵਿੱਚ ਮਿਲੂਗਾ। ਬਾਕੀ ਜਿੰਨੀ ਵੀ ਆ ਸਾਫ ਸੁਥਰੀ ਆ, ਕਿਸੇ ਭਰਾ ਨੇ ਘਰੇ ਰੱਖਣੀ ਆ, ਚਾਹੇ ਕੋਈ ਵੀਰ ਅੱਗੇ ਤਿਆਰੀ ਤੇ ਵੇਚਣੀ ਵੀ ਚਾਹੁੰਦਾ ਲਿਜਾ ਕੇ, ਤੇ 2 ਰੁਪਈਏ ਤੁਹਾਨੂੰ ਨਫਾ ਵੀ ਗਾਂ ਦਊਗੀ, ਠੀਕ ਆ। ਬਹੁਤ ਖੂਬਸੂਰਤ ਆ, ਠੀਕ ਆ। ਤੇ ਇਹ ਅੱਜ ਕਿੰਨੇ ਦੀ ਦੇ ਰਿਹਾ ਵੀਰ ਗੁਰਜੰਟ, ਮੁੱਲ ਕੀ ਰਹੂਗਾ ਇਹਦਾ?
ਮੈਂ ਕਹਿੰਦਾ ਭਾਈ ਤੁਸੀਂ ਦੱਸ ਦਿਓ,
ਨਹੀਂ ਤੁਸੀਂ ਦੱਸੋਗੇ,
ਮੈਂ ਨਾ ਅੱਜ ਪਹਿਲੀ ਵਾਰ ਵੀਡੀਓ ਪਾਉਣੀ, ਤੁਸੀਂ ਦੱਸ ਦਿਓ।
ਸਾਰਾ ਮੇਰੇ ਤੇ ਨਾ ਨਾ ਸੁੱਟੀ ਜਾਣ
ਮੈਂ ਨਾ ਜੋ ਕਰ ਦੋਗੇ ਸੱਤ ਆ, ਜੋ ਕਰ ਦੋਗੇ ਸੱਤ ਆ।
ਹੈ। ਠੀਕ ਆ ਜੀ,
ਹਾਂਜੀ
ਇੱਕੋ ਗੱਲ ਕਰ ਦਈਏ।
ਕਰੋ।
ਚਲੋ ਇਹੋ ਜਿਹੀਆਂ ਵਹਿੜਾਂ ਦਾ ਗੁਰਜੰਟ ਵੀਰ, ਚਲੋ ਆਪਾਂ ਵੀ ਰੋਜ਼ ਦਾ ਕੰਮ ਕਰਦੇ ਆ, ਚਲੋ ਜਿੰਨੇ ਘਰੋਂ ਵੀ ਵੇਚਣੀ ਆ, ਭਾਵੇਂ ਕੋਈ 75 ਭਾਵੇਂ ਕੋਈ 70 ਹਜ਼ਾਰ ਹੀ ਕਰੀ ਜਾਂਦਾ ਹੋਵੇ, ਆਪਾਂ ਨਾ 75 ਤੇ ਨਾ ਹੀ 70 ਤੇ ਨਾ ਹੀ 65, ਵਿੱਚੋਂ 3000 ਹੀ ਲੈਸ ਕਰ ਦਈਏ, ਬਾਹਰ ਦੀ ਦੇ ਦਈਏ।
ਹਾਂਜੀ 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 ਹਾਂਜੀ, ਕਰ ਦੋ ਜੀ, ਤਿੰਨ ਹੀ ਕਰ ਦੋ, ਤੁਸੀਂ ਖੁਸ਼ ਚਾਹੀਦੇ ਜੀ।
ਹਾਏ, ਚਲੋ ਹਜੇ ਨਰਮਾ ਥੱਲਿਓ, ਤਿਆਰੀ ਤਾਂ ਹੁੰਦੀ ਭਾਵੇਂ
ਹਾਂਜੀ ਹਾਂਜੀ, ਬਾਕੀ ਕੱਚੀ ਕੱਚੀ ਆ, ਜਿੱਦਣ ਵਹਿੜ ਤਿਆਰ ਹੋ ਗਈ ਨਾ ਭਾਵੇਂ 70 ਬਾਹਰ ਵੇਚ ਦੇ।
70 72 ਦੀ ਵੀ ਹੋ ਸਕਦੀ ਹੈ, ਇਹ ਕੋਈ ਸ਼ੱਕ ਨਹੀਂਗਾ।
ਹਾਂਜੀ ਹਾਂਜੀ ਹਾਂਜੀ,
ਲਓ ਵੀ ਠੀਕ ਆ ਜੀ, ਚਾਹੇ ਕਿਸੇ ਭਰਾ ਨੇ ਦੋਸਤੋ ਵੇਚਣ ਵਾਸਤੇ ਵੀ ਲੈ ਕੇ ਜਾਣੀ ਆ, ਸਾਰੇ ਵੀਰ ਜਾਣਕਾਰ ਆ, ਠੀਕ ਆ ਜੀ। ਤਿਆਰੀ ਤੇ ਆਇਆ ਪਸ਼ੂ, ਬੇਸ਼ੱਕ ਭਾਵੇਂ 72,000 ਦਾ 70,000 ਦਾ ਕੋਈ ਵੇਚ ਲਵੇ।
ਤਿੱਪਣ ਤਿੱਪਣ ਬਿਲਕੁਲ ਓਕੇ ਆ।
ਠੀਕ ਆ ਜੀ। ਸੋ ਟਿੱਪਣ ਇੱਕ ਨੰਬਰ ਆ, ਕਿਸੇ ਰਕਮ ਦੀ ਪਿੱਛੇ ਭਾਰ ਦੀ ਪ੍ਰੋਬਲਮ ਨਹੀਂ ਗੀ ਹੈਗੀ, ਇਹ ਵਿੱਚ ਵੀਡੀਓ ਦੇ ਵੀਰ ਨੇ ਦੱਸ ਦਿੱਤਾ, ਠੀਕ ਆ। ਤੇ ਬਾਕੀ ਖਲੋਣੀ ਖਲਾਣੀ ਦੀ ਤੇ ਪਿੰਡੇ ਦੀ ਗੱਲ ਕਰ ਲਈਏ ਤੇ ਚਮਕ ਦਮਕ ਪੂਰੇ ਭਾਰੇ ਪਿੰਡੇ ਦੀ ਆ, ਫੁੱਲ ਵਜਨ weight ਆ। ਇਹ ਤੁਹਾਨੂੰ ਅੱਜ 62,000 ਦੀ ਮਿਲ ਜੂਗੀ ਖੁਸ਼ੀ ਨਾਲ। ਕੋਈ ਪਹਿਲੀ ਵੀਡੀਓ ਮੌਕੇ ਤੇ ਮਾਨਤਾਨ ਹੋਊਗਾ ਜੋ ਵੀ ਘਰੇ ਆਉਂਦਾ ਸੌਦਾ ਕਰਦਾ। ਬਾਕੀ ਪਸੰਦ ਆਊਗੀ ਭਰਾਵਾਂ ਨੂੰ, ਛੱਡਦਾ ਨਹੀਂ ਕੋਈ ਵੀਰ ਜਿਹਨੇ ਘਰੇ ਰੱਖਣੀ ਆ ਤੇ ਚਾਹੇ ਕਿਸੇ ਭਰਾ ਨੇ ਵੇਚਣ ਵਾਸਤੇ ਲੈ ਕੇ ਜਾਣੀ ਆ, ਕਰ ਲਿਓ ਪਹਿਲ ਕਦਮੀ। ਇੱਕ ਅੱਗੇ ਆਪਾਂ ਗੁਰਜੰਟ ਆਹ ਮੱਝ ਵਿਖਾਈਏ, ਇਹ ਮੱਝ ਵੀ ਆਪਣੇ ਕੋਲ ਇੱਕ ਆਈ ਹੈ, ਇਹਦਾ ਰੇਟ ਇਹਦਾ ਵੀ ਕਰਮਾਂ ਵਾਲੀ ਦਾ ਤੋਹਫਾ ਬਿਲਕੁਲ ਜਾਇਜ਼ ਹੀ ਰੇਟ ਆ ਅਖੀਰ ਤੇ।
ਹਾਂਜੀ, ਜਾਇਜ਼ ਭਾਈ ਤੁਹਾਂ ਹੀ ਕਰਨਾ।
ਐਸਾ ਕਰਨਾ, ਠੀਕ ਆ ਵੀਰੇ।
ਹਾਂਜੀ,
ਤੇ ਇਹਦਾ ਇੱਕ ਵਾਰ ਸੂਆ ਦੱਸ ਦੇ ਮੈਨੂੰ, ਸੂਆ ਕਿੰਨਾ
ਸੂਆ ਭੈਣ ਦੀ ਕੋਈ ਤੀਜਾ ਕਿੱਲੇ ਤੇ ਭਾਵੇਂ ਕੋਈ ਚੌਥਾ ਕਿੱਲੇ, ਅਸੀਂ ਨਹੀਂ ਆਖਣਾ ਇਹ ਦੂਜੇ, ਅਸੀਂ ਨਹੀਂ ਆਖਣਾ ਇਹ ਤੀਜੇ ਆ, ਜੋ ਕਹਿ ਦੀ ਮਰਜ਼ੀ।
ਆ? ਠੀਕ ਆ, ਠੀਕ ਆ।
ਹਾਂਜੀ
ਲਓ ਵੀ ਆਪਦੀ ਸਮਝ ਦੋਸਤੋ ਜਰੂਰ ਮੇਰਾ ਵੀਰ ਵੇਖ ਲਿਆ ਜੇ, ਕੋਈ ਤੀਜਾ ਮੰਨ ਲੇ ਕੋਈ ਚੌਥਾ ਮੰਨ ਲੇ, ਟਿੱਪਣ ਤੇ ਭਾਰ ਪਿੱਛੇ ਦੀ ਗਾਰੰਟੀ ਆ।
ਹਾਂਜੀ, ਬਾਕੀ ਤਿੱਪਣ ਤੁੱਪਣ ਵਧੀਆ ਜੀ, Full guarantee.
ਤੇ ਇਹਦਾ ਸਮਾਂ ਵੀ ਦੱਸ ਦੇ ਕਿੰਨਾ ਕੁ ਹਜੇ ਬਾਕੀ ਆ?
ਸਵਾ ਨੇ ਇੱਕ ਮਹੀਨਾ ਖੜਨਾ ਜੀ, ਇੱਕ ਤੋਂ 2-4 ਦਿਨ ਵੱਧ ਖੜ ਸਕਦੀ ਹੈ, ਇਹ ਨਹੀਂ ਵੀ 15-20 ਦਿਨ ਲੈ ਜਾਊਗੀ।
ਪੂਰਾ ਮਹੀਨਾ। ਠੀਕ ਹੈ ਵੀਰੇ।
ਹਾਂਜੀ,
ਲਓ ਵੀ ਇੱਕ ਮਹੀਨੇ ਦਾ ਕਿਸਾਨ ਵੀਰੋ ਆਈਡੀਆ ਲਾ ਕੇ ਫੇਰ ਸੌਦਾ ਲਾਇਆ ਜੇ, ਮਹੀਨਾ ਕੁ ਸਮਾਂ ਆਰਾਮ ਨਾਲ ਲੈ ਜਾਣਾ ਇਹਨੇ। ਲੱਥੀ ਇਹ ਕਾਫੀ ਲਾਏ ਬਣਾਏ ਪਈ ਆ, ਪੂਛ ਬੇਸ਼ੱਕ ਤੁਸੀਂ ਵੇਖੋਗੇ ਵੀਡੀਓ ਦੇ ਵਿੱਚ ਲੰਡੀ ਆ, ਬਾਕੀ ਓਵਰਆਲ ਤੁਸੀਂ ਵੇਖੋਗੇ ਢਾਂਚਾ ਢੂੰਚਾ ਬਹੁਤ ਵਧੀਆ, ਸਿੰਗਲ ਹੱਡੀ ਆ, ਦੰਦ ਖੁਰ ਦੀ ਕਾਇਮ ਆ, ਠੀਕ ਆ ਜੀ। ਬਾਕੀ ਫੇਸ ਕੁਆਲਿਟੀ, ਮੂੰਹ ਮੱਥਾ ਆ ਤੁਹਾਡੇ ਸਾਹਮਣੇ ਆ, ਤੇ ਮਿਲ ਤੁਹਾਨੂੰ ਬੜੇ ਜਾਇਜ਼ ਰੇਟ ਦੇ ਵਿੱਚ ਜਾਣੀ ਆ, ਠੀਕ ਆ ਜੀ। ਅੱਜ ਕੱਲ ਸਾਰੇ ਭਰਾ ਵੀਡੀਓ ਪਾ ਰਹੇ ਆ ਜਾਂ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਆਪਾਂ ਪਸ਼ੂ ਵੇਖਦੇ ਰਹਿੰਦੇ ਆ, ਸੋ ਲੱਖਾਂ ਤੋਂ ਬਾਹਰ ਹੀ ਮਾਲ ਹੋਇਆ ਪਿਆ, ਪਰ ਇਹ ਕਰਮਾਂ ਵਾਲੀ ਅੱਜ ਤੁਹਾਨੂੰ ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਆ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਤੋੜ ਕੇ ਤਸੱਲੀ ਨਾਲ ਪਹਿਲਾਂ ਦਿਖਾ ਦਿਆਂਗੇ, ਉਸ ਤੋਂ ਬਾਅਦ ਆਪਾਂ ਵੀਰ ਤੋਂ ਰੇਟ ਪੁੱਛ ਲਵਾਂਗੇ। ਸੋ ਪਸੰਦ ਆਊਗੀ ਮੱਝ, ਠੀਕ ਆ ਜੀ। ਸੋ ਭਾਰ ਪਿੱਛੇ ਦੀ ਥਣਾਂ ਦੀ ਤਿੱਪਣ ਦੇ ਵਿੱਚ ਕੋਈ ਮੁਸ਼ਕਲ ਨਹੀਂਗੀ, ਮੱਝ ਚੰਗੀ ਆ। ਜਿਹੜੇ ਭਰਾ ਨੇ ਇੱਕ ਨਾਰਮਲ ਥੋੜੇ ਪੈਸੇ ਲਾਉਣੇ ਆ, ਠੀਕ ਆ ਜੀ, ਤੇ ਹਰੇਕ ਨੂੰ ਹੁੰਦਾ ਵੀ ਕੋਈ ਤੋਕੜ ਗੱਭਣ ਲੈ ਲਈਏ, ਪਰ ਇਹ ਕਰਮਾਂ ਵਾਲੀ ਨੇ ਬਿਲਕੁਲ ਸੱਜਰ ਤਾਜੀ ਨੇ ਸੂਣਾ, ਇਸ ਕਰਕੇ ਮੇਰਾ ਭਰਾ ਪਹਿਲ ਕਦਮੀ ਕਰ ਲਿਆ ਜੇ, ਪਹਿਲ ਦੇ ਆਧਾਰ ਤੇ ਤੁਸੀਂ ਸੌਦਾ ਲਾ ਲਿਆ ਜੇ।
7, 7.5, 8 ਮਹੀਨੇ ਦਿੰਦੀ
ਪੂਰਾ ਲੰਮਾ ਟਾਈਮ ਹੀ ਮਿਲਦੀ ਹੈ ਦੁੱਧ। ਚਲੋ ਜੀ, ਇਹ ਵੀ ਚੰਗੀ ਗੱਲ ਆ। ਸੋ ਇਹੋ ਜਿਹੇ ਐਨੀਮਲ ਦਾ ਦੋਸਤੋ ਜਿਵੇਂ ਆਪਾਂ ਪਹਿਲਾਂ ਵੀ ਕਿਸੇ ਨਾਲ ਗੱਲ ਕਰਦੇ ਆ ਵੀ ਪਤਾ ਨਹੀਂ ਹੁੰਦਾ ਵੀ ਕੱਲ ਨੂੰ ਸੂਣਾ, ਅੱਜ ਭਾਵੇਂ ਦੁੱਧੋਂ ਡਰਾਈ ਕਰ ਦਿਓ, ਅੱਜ ਦੁੱਧੋਂ ਛੱਡ ਦਿਓ ਅੱਜ ਤੇ ਅਗਲੇ ਦਿਨ ਪਸ਼ੂ ਸੂ ਪੈਂਦਾ, ਠੀਕ ਆ ਜੀ। ਤੇ ਬਾਕੀ ਆਹ ਢਾਂਚਾ ਬਿਲਕੁਲ ਪਤਲੇ ਪਿੰਡੇ ਦੇ ਵਿੱਚ, ਸੋ ਥਣ ਇੱਕ ਸਾਰ। ਸੋ ਨਾਰਮਲ ਇੱਕ ਵਾਰੀ ਤੁਸੀਂ ਆ ਥੋੜਾ ਜਿਹਾ ਵੇਖੋਗੇ ਲਾਗੇ ਤੋਂ ਤੁਹਾਨੂੰ ਦਿਖਾਵਾਂਗੇ ਵੀ ਲੱਥੀ ਹੈ ਕਰਮ ਵਾਲੀ, ਠੀਕ ਆ ਜੀ, ਲਾਏ ਬਣਾਏ ਪਈ ਆ। ਸੋ ਚਾਰੇ ਥਣ ਆ, ਬਾਕੀ ਇੱਕ ਸਾਰ ਆ, ਕੋਈ ਜਿਹੜਾ ਨੱਕਾ ਚਾਹੇ ਕੋਈ ਬਾਈ ਦਾ ਕੋਈ ਵਲ ਛਲ ਨਹੀਂ ਹੈਗਾ ਵਿੱਚ ਮੱਝ ਦੇ। ਆਹ ਕਰੋ ਚੈੱਕ ਵੀ।
ਠੀਕ ਆ ਜੀ। ਸੋ ਕਾਫੀ ਸੋਹਣਾ ਢਾਂਚਾ ਜਿੰਨਾ ਵੀ ਮੈਂ ਦਾ, ਠੀਕ ਆ ਜੀ। ਤੇ ਬਾਕੀ ਅੱਗੋਂ ਪਿੱਛੋਂ ਸਾਈਡ ਤੋਂ ਤੁਸੀਂ ਵੇਖ ਲਓ, ਠੀਕ ਆ ਜੀ। ਸੋ ਮਿਲਕ ਵੇਨ ਕਾਫੀ ਮੋਟੀ ਆ, ਦੋਵਾਂ ਪਾਸੇ ਰੱਸੇ ਵਾਂਗੂ ਤੇ ਚਾਰੇ ਥਣ ਆ ਇੱਕੋ ਹੀ ਵੰਡ ਵਿਰਲ। ਤੇ ਜਿਵੇਂ ਜਿਵੇਂ ਲੇਵਾ ਭਰਿਆ ਕਰਮਾਂ ਵਾਲੀ, ਉਵੇਂ ਉਵੇਂ ਗੈਪ ਜਿਹੜਾ ਆਪਸੀ ਥਣਾਂ ਦਾ ਨਿਕਲ ਕੇ ਹੋਰ ਸਾਹਮਣੇ ਆ ਜਾਊਗਾ। ਤੇ ਗੁਰਜੰਟ, ਕੀ ਮੁੱਲ ਕਿੰਨੇ ਦੀ ਦੇਣੀ ਹੈ ਵੀਰੇ?
ਮੈਂ ਨਾ ਇਹਦੀ ਤੁਹਾਡੀ ਮਰਜ਼ੀ ਚੱਲਣੀ ਆ।
ਫੇਰ ਭੈਣ ਭਰਾਵਾਂ ਨੇ ਇਹ ਕਹਿ ਦੇਣਾ ਵੀ ਯਾਰ ਜੇ ਤੇਰੇ ਤੇ ਸੁੱਟਿਆ ਸੀ ਤੇ ਫਿਰ ਯਾਰ ਜਿੰਨਾ ਮਰਜ਼ੀ ਵੱਢ ਵੱਢ ਕੇ ਲਾਹ ਦਿੰਦਾ।
ਮੈਂ ਨਾ ਜੇ ਤੁਹਾਨੂੰ ਆਖਣਗੇ ਤੇ ਆਪਾਂ ਤਾਂ ਵੀ ਮੰਨਾਂਗੇ,
ਠੀਕ ਆ, ਠੀਕ ਆ।
ਜਿੱਦਾਂ ਤੁਸੀਂ ਕਰ ਦੋਗੇ ਆਪਾਂ ਨੂੰ ਸੱਚ ਹੈ।
ਲੈ ਵੀ ਗੁਰਜੰਟ ਵੀਰੇ, ਚਲੋ ਡਿਮਾਂਡ ਤੁਹਾਨੂੰ ਮੈਨੂੰ ਇਹ ਨਹੀਂ ਪਤਾ ਵੀ ਚਲੋ ਕੁਛ ਵੀ ਹੈ, ਭਾਵੇਂ ਘਰੋਂ ਮਾਝਾਂ ਸੂਬੇ ਦੇ ਹਿਸਾਬ ਨਾਲ ਲਾ ਲਈਏ ਤੇ ਬਾਕੀ ਮੂੰਹ ਦੰਦ ਖੋਰ ਦੀ ਪੂਰੀ ਕਾਇਮ ਆ।
ਹਾਂਜੀ ਹਾਂਜੀ, ਬਿਲਕੁਲ ਓਕੇ।
ਚੱਲ ਜਿਹੜੇ ਭਰਾ ਨੇ ਪੈਸੇ ਹਿਸਾਬ ਦੇ ਲਾਉਣੇ ਆ।
ਦੰਦ ਵਿਖਾ ਕੇ ਦਵਾਂਗੇ, ਥਣ ਵਿਖਾ ਕੇ ਦਵਾਂਗੇ, ਭਾਰ ਪਿੱਛੇ ਦੀ ਫੁੱਲ ਗਰੰਟੀ ਹੈ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਆ ਲੈ ਵੀ ਆ ਕਰੋ, ਠੀਕ ਆ ਜੀ। ਸੋ ਮਿੱਠੀ ਆ, ਬਾਕੀ ਆ ਦੰਦ ਤੁਸੀਂ ਵੇਖੋ ਪੂਰੇ ਦੰਦ ਨੇ, ਠੀਕ ਆ ਜੀ। ਕਿਸੇ ਰਕਮ ਦੀ ਕੋਈ ਇਹ ਨਹੀਂ ਵੀ ਦੰਦ ਸੁੱਟਿਆ ਦੰਦ ਭੱਜਿਆ। ਤੇ ਇਹ ਗੁਰਜੰਟ ਵੀਰੇ ਭਾਵੇਂ ਕੋਈ 60 62 ਕੁਛ ਵੀ ਡਿਮਾਂਡ ਕਰਾ ਲੇ, 55 ਦੇ ਵਿੱਚੋਂ ਮਾਨਤਾਨ ਕਰ ਦਈਏ, ਕਿੰਨਾ ਕਰੇਗਾ?
ਮੈਂ ਨਾ ਕਰ ਦਾਂਗੇ ਭਾਈ,
1000 ਦਾ ਕਰ ਦਈਏ,
1000 ਦਾ ਹੀ ਕਰ ਦਾਂਗੇ, ਦੇ ਦਾਂਗੇ।
54 ਦੀ ਦੇ ਦਈਏ। ਚਲੋ ਵੀ ਲਓ ਵੀ 54,000 ਦੀ ਦੋਸਤੋ ਵੀਰ ਨੇ ਚਲੋ ਆਪਣੇ ਕਹਿਣ ਤੇ ਮੱਝ ਦੇ ਦਿੱਤੀ ਹੈ ਵੀ 54,000 ਦੀਆਂ ਦਾ ਵੀ ਦੇ ਦਾਂਗੇ। ਤੇ ਬਾਕੀ ਤੁਹਾਡੇ ਸਾਹਮਣੇ ਆ, ਮਹੀਨੇ ਕੁ ਦੀ ਕੱਚੀ ਆ। ਬਾਕੀ ਮੇਰਾ ਭਰਾ ਭਾਰ ਪਿੱਛੇ ਦੀ ਟਿੱਪਣ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਗੀ। ਸੋ ਜਿਹੜੀਆਂ ਗੱਲਾਂ ਇੱਥੇ ਕਹੀਆਂ ਗਈਆਂ ਨੇ, ਠੀਕ ਆ ਜੀ, 100% ਸਹੀ ਆ। ਬਾਕੀ ਮੇਰਾ ਭਰਾ ਆਪਣੀ ਜ਼ਿੰਮੇਵਾਰੀ ਤੇ ਤੁਸੀਂ ਇੱਥੇ ਆਣ ਕੇ ਪਸ਼ੂ ਆਪਣੀ ਅੱਖਾਂ ਦੇ ਵਿੱਚੋਂ ਕੱਢ ਕੇ ਤਸੱਲੀ ਕਰਕੇ ਫੇਰ ਪੈਸੇ ਗਿਣਾ ਸਕਦੇ ਹੋ ਵੀਰ ਨੂੰ। ਵਪਾਰ ਦਾ ਕੰਮ ਆ, ਵਪਾਰ ਦਾ ਕੰਮ ਕਾਫੀ ਲੰਬੇ ਸਮੇਂ ਤੋਂ ਵੀਰ ਕਰਦਾ ਆ ਰਿਹਾ, ਪਰ ਵੀਡੀਓ ਪਹਿਲੀ ਆ ਤੇ ਤਾਂ ਕਰਕੇ ਵੀਰ ਨੇ ਜਿੰਨੇ ਵੀ ਆ ਬਿਲਕੁਲ ਖੁਸ਼ੀ-ਖੁਸ਼ੀ ਕਿਹਾ ਵੀ ਮਾਨਤਾਨ ਖੁੱਲੇ ਕਰਾਂਗੇ, ਕੋਈ 2-200 4-400 ਵਾਲਾ ਮਾਨਤਾਨ ਨਹੀਂ ਹੈਗਾ ਗਾ। ਤੇ ਬਾਕੀ ਗੁਰਜੰਟ ਵੀਰੇ ਲਈ ਆਈਏ ਮਾਲ ਕੱਢ ਕਰਕੇ ਇਸੇ ਤਰ੍ਹਾਂ ਤੇ ਲਿਆ ਕੇ ਸਾਹਮਣੇ ਪੇਸ਼ ਕਰੀਏ ਜਾਇਜ਼ ਰੇਟਾਂ ਤੇ।
ਮੈਂ ਨਾ ਕੋਈ ਗੱਲ ਨਹੀਂ ਭਾਜੀ, ਜਿੱਦਾਂ ਤੁਸੀਂ ਆਖੋਗੇ ਉਦਾਂ ਕਰੀ ਜਾਵਾਂਗੇ।
ਆਹਾ, ਮਾਲ ਤਾਂ ਤੁਸੀਂ ਧੜਾ ਧੜ ਵੈਸੇ ਚਲੋ ਕਾਰੀਗਰ ਭਰਾ ਆਪਣੇ ਸੱਜੇ ਖੱਬੇ ਲਿਜਾ ਕੇ ਮਾਲ ਦੀ ਵੀਡੀਓ ਤੁਹਾਡੇ ਕੋਲੋਂ ਲਿਜਾ ਕੇ ਪਾਉਂਦੇ ਵੀ ਕਾਫੀ ਆ।
ਮਾਲ ਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਉਦਾਂ ਵੱਧ ਵਿਕਦਾ, ਤੇ ਮੇਰੇ ਨਾਲ ਜਾਂਦਾ ਵੀ ਸੰਧੂ ਸਾਹਿਬ ਹਾਸਾ ਮਜ਼ਾਕ ਬੜੀ ਕਰਦੇ ਆ ਤੇ ਆਪਾਂ ਵੀ ਕਰੀਏ।
ਅੱਛਾ ਅੱਛਾ,
ਮੈਂ ਕਿਹਾ ਚਲੋ ਆਪਾਂ ਵੀ ਕਰ ਲੈਂਦੇ ਆ।
ਚਲੋ ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਚਾਹੀਦਾ ਇੱਕ ਗੁਰਜੰਟ ਵੀਰ ਨੰਬਰ ਆਪਣੇ ਕਰਦੇ ਬੋਲਦੇ ਵੀਰ।
ਨੰਬਰ ਹੈ 99147 15863।
ਆ ਠੀਕ ਆ, ਠੀਕ ਆ। ਲਓ ਵੀ ਇਹ ਕਿਸਾਨ ਵੀਰ ਨੰਬਰ ਆ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ ਆ, ਕਾਲ ਕਰਕੇ ਤੁਸੀਂ ਕਰੋ ਗੱਲਬਾਤ। ਅੱਜ ਇਹ ਮਾਲ ਆਪਾਂ ਤੁਹਾਨੂੰ ਦਿਖਾਉਣਾ ਸੀਗਾ, ਠੀਕ ਆ ਜੀ। ਬਾਕੀ ਵਹਿੜਾਂ ਚੰਗੀਆਂ ਨੇ, ਸਾਫ ਸੁਥਰੇ ਪਸ਼ੂ ਆ ਤੇ ਬਿਲਕੁਲ ਜੈਨੂਅਨ ਤੇ ਜਾਇਜ਼ ਭਾਅ ਪੜਤਾ। ਸੋ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਹੋਰ ਫਾਰਮਰ ਭਰਾਵਾਂ ਤੱਕ ਵੀ ਕਵਰੇਜ ਪਹੁੰਚ ਸਕੇ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।